ਆ। ਅਸੀਂ ਵੱਧ ਤੋਂ ਵੱਧ ਇਹੀ ਬੇਨਤੀ ਕਰਨੀ ਚਾਹਾਂਗੇ ਕਿ ਅਸੀਂ ਇਹ ਤਸਵੀਰ, ਵੀਡੀਓ ਕਿਸੇ ਵੀ ਹਾਲਤ ਵਿੱਚ ਨਹੀਂ ਦਿਖਾਵਾਂਗੇ ਅਤੇ ਲੋਕਾਂ ਨੂੰ ਬੇਨਤੀ ਕਰਾਂਗੇ ਕਿ ਇਸ ਨੂੰ ਸ਼ੇਅਰ ਵੀ ਨਾ ਕਰੋ ਤੁਸੀਂ।
ਨਾ ਨਾ, ਔਰ ਇਹਦੀ ਅੱਗੇ ਸ਼ੇਅਰ ਵੀ ਨਹੀਂ, ਉਹ ਵੀ ਕਹੋ ਕਿ ਸੋਸ਼ਲ, ਹਾਂ, ਨਾ ਕਰਨ, ਹਾਂ, ਸ਼ੇਅਰ ਨਾ ਕਰਨ, ਕਿਉਂਕਿ ਇਹ ਬਹੁਤ ਜ਼ਿਆਦਾ ਦੁਖਦਾਇਕ ਹੈ ਔਰ ਸਾਡੇ ਉੱਤੇ ਅਟੈਕ ਹੈ ਕਿਸਮ ਦਾ, ਆਸਥਾ ਦੇ ਉੱਤੇ, ਸਾਡੇ ਵਿਸ਼ਵਾਸ ਦੇ ਉੱਤੇ।
ਪਰ ਜਸਵੀਰ ਜੀ, ਜਿਹੜੇ ਲੋਕ ਨੇ, ਇੱਕ ਲੋਕ ਕੌਣ ਨੇ ਇਹ ਜਿਹੜੇ ਕਿ ਇਹੋ ਜਿਹੇ ਪੰਗੇ ਲੈਂਦੇ ਨੇ? ਇਹ ਬਾਹਰ ਬੈਠੇ ਨੇ, ਮੇਰੇ ਖਿਆਲ ਬਾਹਰਲੇ ਦੇਸ਼ਾਂ ਵਿੱਚ ਬੈਠੇ ਇਸ ਤਰ੍ਹਾਂ ਕੰਮ ਕਰਦੇ ਨੇ। ਕਿੰਨੀ ਇਹ ਮਾੜੀ ਗੱਲ ਹੈ।
ਮੈਨੂੰ ਲੱਗਦਾ ਕਿ ਉਹ ਲੋਕ ਹੈ ਜਿਹੜੇ ਮਾਨਸਿਕ ਤੌਰ ਤੇ ਰੋਗੀ ਹੈ, ਬਿਮਾਰ ਹੈ ਔਰ ਬਦ ਦਿਮਾਗ ਹੈ।
ਜਸਵੀਰ ਜੀ, ਹੋ ਸਕਦਾ ਕਿ ਤੁਸੀਂ ਇਸ ਵੀਡੀਓ ਵੱਲ ਨਾ ਨਜ਼ਰ ਮਾਰੀ ਹੋਵੇ। ਮੈਂ ਚਾਹੂੰਗਾ ਕਿ ਤੁਸੀਂ ਨਜ਼ਰ ਬਿਲਕੁਲ ਨਾ ਮਾਰੋ ਔਰ ਇਹ ਵੀਡੀਓ ਜੇ ਹੈ ਤਾਂ ਡਿਲੀਟ ਕਰ ਦਿਓ, ਇੱਕ ਦੂਜੇ ਨੂੰ ਵਾਇਰਲ ਨਾ ਕਰੋ, ਬਜ਼ੁਰਗਾਂ ਨੂੰ ਇਹ ਵੀਡੀਓ ਨਾ ਦਿਖਾ ਲਓ। ਸਿਰਫ ਇੰਨਾ ਦੱਸ ਦਿੰਦੇ ਆ ਕਿ ਕੁਝ ਪਾਪੀ ਲੋਕ ਪਾਪ ਕਮਾ ਰਹੇ ਨੇ। ਧਾਰਮਿਕ ਸਥਾਨਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ, ਉਸ ਦੇ ਵਿੱਚ ਦੇਖਿਆ ਜਾਵੇ ਕਿ ਸੂਰ ਵਗੈਰਾ ਜਾਂ ਹੋਰ ਐਸੇ ਜਾਨਵਰ ਜਿਹੜੇ ਨੇ ਉਹ ਦਿਖਾਏ ਗਏ ਨੇ, ਨੱਠੇ ਭੱਜੇ ਫਿਰਦੇ।
ਹੂੰ
ਕਮਾਲ ਦੀ ਗੱਲ ਹੈ, ਇਹਨਾਂ ਪਾਪੀ ਲੋਕਾਂ ਨੇ ਪਾਪ ਕਮਾਇਆ ਹੈ। ਇਹ ਜਸਵੀਰ ਜੀ, ਦੇਖਿਆ ਜਾਵੇ ਕਿ ਸਾਡੇ ਧਰਮ ਦੇ ਵਿੱਚ ਇਹ ਜਿਹੜੇ ਪਾਪੀ ਲੋਕ ਆ ਗਏ ਨੇ, ਪਾਪ ਕਮਾਉਂਦੇ ਨੇ, ਤਾਂ ਇਹਨਾਂ ਲੋਕਾਂ ਨੂੰ ਕਿਸੇ ਕਿਸਮ ਦੀ ਦੇਖਿਆ ਜਾਵੇ ਕਿ ਜਿੰਨੇ ਚਿਰ ਸਜ਼ਾ ਨਹੀਂ ਮਿਲਦੀ, ਓਨਾ ਚਿਰ ਇਹ ਲੋਕ ਜਿਹੜੇ ਨੇ ਇਹ ਧਰਮ ਪ੍ਰਤੀ ਇਹਨਾਂ ਦੀ ਸ਼ਰਧਾ ਨਹੀਂ ਹੈ, ਸਿਰਫ ਸਿਰਫ ਲੋਕ ਵਿਖਾਵਾ ਆ, ਸਿਰਫ ਸਿਰਫ ਜਿਹੜਾ ਲੋਕਾਂ ਵੱਲੋਂ ਚੜਾਇਆ ਗਿਆ ਚੜਾਵਾ ਆ, ਉਹ ਖਾਣ ਦੇ ਵਾਸਤੇ ਇਹ ਲੋਕ ਤਿਆਰ ਆ ਔਰ ਇਹਨਾਂ ਨੂੰ ਕੋਈ ਦਰਦ ਨਹੀਂ ਹੈ ਔਰ ਇਹਨਾਂ ਦੇ ਮਨ ਨੂੰ ਕੋਈ ਠੇਸ ਨਹੀਂ ਪਹੁੰਚਦੀ। ਇਹ ਉਹ ਲੋਕ ਨੇ ਜਿਹੜੇ ਕਿ ਕ੍ਰਿਮੀਨਲ ਮਾਈਂਡਡ ਲੋਕ ਨੇ ਔਰ ਤੁਹਾਡੇ ਸਾਹਮਣੇ ਹੈ ਕਿ ਐਸੇ ਕ੍ਰਿਮੀਨਲ ਮਾਈਂਡਡ ਲੋਕ ਆ। ਇੱਕ ਤਾਂ ਗੁਰਵੰਤ PANNU ਨਾਂ ਦਾ ਵਿਅਕਤੀ ਹੈ ਔਰ ਜਿਹੜਾ ਕਿ ਸਮੇਂ-ਸਮੇਂ ਤੇ ਵੇਖਿਆ ਜਾਵੇ ਕਿ ਵੱਖ ਵੱਖ ਤਰ੍ਹਾਂ ਦੇ ਭਾਸ਼ਣ ਦਿੰਦਾ ਹੈ, ਲੋਕਾਂ ਨੂੰ ਜ਼ਹਿਰ ਜਿਹੜੀ ਹੈ ਉਹ ਉਹਨਾਂ ਨੂੰ ਫੀਡ ਕਰਦਾ ਹੈ ਔਰ ਸ਼ਰਮ ਵਾਲੀ ਗੱਲ ਹੈ ਇਸ ਵਿਅਕਤੀ ਵਾਸਤੇ, ਇੱਕ ਸਿੱਖ ਵੀ ਨਹੀਂ ਹੈ। ਸਿੱਖ ਜਿਹੜਾ ਹੁੰਦਾ ਹੈ ਉਹ ਦਸਤਾਰ ਸਜਾਉਂਦਾ ਹੈ, ਉਹ ਸਿੱਖੀ ਰੂਪ ਵਿੱਚ ਰਹਿ ਕੇ ਸੰਗਤਾਂ ਦੇ ਨਾਲ ਰੂਬਰੂ ਹੁੰਦਾ ਹੈ। ਇਹ ਗੁੱਤ ਕਰ ਲੈਂਦਾ ਹੈ, ਇਹ ਸਿਰ ਤੇ ਰੁਮਾਲ ਬੰਨ੍ਹ ਲੈਂਦਾ ਹੈ ਜਾਂ ਫਿਰ ਸਿਰ ਤੇ ਇਹ ਕਿਹੋ ਜਿਹਾ ਪਟਕਾ ਜਿਹੜਾ ਹੈ ਉਹ ਬੰਨ੍ਹਦਾ ਹੈ। ਔਰ ਇੱਕ ਸਿੱਖ ਵਿਅਕਤੀ ਨੂੰ ਦਸਤਾਰ ਹੀ ਸਜਾਉਣੀ ਚਾਹੀਦੀ ਹੈ, ਨਾ ਕਿ ਇਹੋ ਜਿਹੀਆਂ ਗਤੀਵਿਧੀਆਂ ਦੇ ਵਿੱਚ ਇਨਵੋਲਵ ਹੋਣਾ ਚਾਹੀਦਾ ਹੈ ਤੇ ਬਾਹਰਲੇ ਦੇਸ਼ ਵਿੱਚ ਬੈਠ ਕੇ ਤੂੰ ਦੇਸ਼ ਨੂੰ ਬਦਨਾਮ ਕਰ ਰਿਹਾ ਹੈ।
ਹੂੰ
ਐਨੀਵੇ, ਇਹ ਸੀ ਸਾਡਾ ਅੱਜ ਦਾ ਖਬਰਾਂ ਦਾ ਵਿਸ਼ੇਸ਼ ਬੁਲਟਨ। ਸੋ ਬੇਨਤੀ ਕਰ ਰਹੇ ਹਾਂ, ਇਹ ਜਿਹੜੀ ਵੀਡੀਓ ਵਾਇਰਲ ਲੋਕ ਕਰ ਰਹੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਪਲੀਜ਼ ਇਸ ਵੀਡੀਓ ਨੂੰ ਵਾਇਰਲ ਨਾ ਕੀਤਾ ਜਾਵੇ, ਇਸ ਨੂੰ ਰਾਈਟ ਵੇ ਸਟਾਪ ਕੀਤਾ ਜਾਵੇ ਅਤੇ ਡਿਲੀਟ ਕਰ ਦਿੱਤਾ ਜਾਵੇ। ਵਾਪਸ ਆ ਰਹੇ ਹਾਂ ਇਹਨਾਂ ਸੰਦੇਸ਼ਾਂ ਤੋਂ ਬਾਅਦ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ।